ਮਲੇਰਕੋਟਲੇ ਦੀ ਧਰਤੀ ਤੋਂ ਹਮੇਸ਼ਾ ਇੱਕ ਆਵਾਜ਼ ਉੱਠੀ ਉਧਰੀ ਰਹੀ ਹੈ, ਜਿਹੜੀ ਆਵਾਜ਼ ਆਪਣੇ ਨਵਾਬ ਮਲੇਰਕੋਟਲਾ ਨੇ ਛੋਟੇ ਸਾਹਿਬਜ਼ਾਦਿਆਂ ਦੇ ਸਮਰਥਨ ਦੇ ਵਿੱਚ ਮਾਰੀ ਸੀਗੀ। ਸਮੇਂ-ਸਮੇਂ ਤੇ ਜਦੋਂ ਵੀ ਵਧੀਕੀਆਂ ਹੋਈਆਂ ਹਨ ਪੰਜਾਬ ਦੇ ਵਿੱਚ ਜਾਂ ਕਿਤੇ ਵੀ, ਤਾਂ ਮਲੇਰਕੋਟਲੇ ਦੇ ਲੋਕਾਂ ਨੇ ਉਸ ਨੂੰ ਅੱਗੇ ਵੱਧ ਚੜ੍ਹ ਕੇ ਉਹਦੇ ਵਿੱਚ ਸਮਰਥਨ ਦਿੱਤਾ ਹੈ। ਜਿਹੜੇ ਜਗਮੀਤ ਸਿੰਘ ਡੱਲੇਵਾਲ ਜੀ ਨੇ, ਉਹਨਾਂ ਨੂੰ ਅਸੀਂ ਦੇਖ ਰੇਖ ਦੇ ਵਿੱਚ ਅਸੀਂ ਸਾਰਾ ਪੂਰਾ ਮਲੇਰਕੋਟਲਾ ਅਸੀਂ ਲਿਆਉਣ ਨੂੰ ਤਿਆਰ ਹਾਂ ਔਰ ਇਨਸ਼ਾਅੱਲਾ ਅਸੀਂ ਆਵਾਂਗੇ, ਅੱਗੇ ਨੂੰ ਵੀ ਆਵਾਂਗੇ ਜ਼ਰੂਰ। ਕਿਸਾਨ ਵੀਰ ਦਿੱਲੀ ਗਏ ਨੇ, ਉੱਥੇ ਵੀ ਅਸੀਂ ਸ਼ੰਭੂ ਬਾਰਡਰ ਤੇ ਵੀ ਔਰ ਟਿੱਕਰੀ ਬਾਰਡਰ ਤੇ ਵੀ ਸਾਡਾ ਲੰਗਰ ਆ ਜਿਹੜਾ 13 ਮਹੀਨੇ ਚੱਲਦਾ ਰਿਹਾ। ਮਲੇਰਕੋਟਲੇ ਦੇ ਮੁਸਲਮਾਨ ਨੇ ਜਿਹੜੇ ਹਮੇਸ਼ਾ ਮੁਸਲਮਾਨ ਆਪਣੇ ਕਿਸਾਨ ਭਰਾਵਾਂ ਦੇ ਨਾਲ ਸ਼ੁਰੂ ਤੋਂ ਰਹੇ ਨੇ ਤੇ ਹੁਣ ਵੀ ਅਸੀਂ ਖੜ੍ਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਖੜ੍ਹੇ ਰਹਾਂਗੇ ਮੋਢੇ ਨਾਲ ਮੋਢਾ ਲਾ ਕੇ।
ਅਨਮਿਊਟ ਉੱਤੇ ਜੁੜੇ ਹੋ ਤੁਸੀਂ, ਤਾਂ ਇਸ ਵਕਤ khanauri border ਉੱਪਰ ਮੁਸਲਿਮ ਭਾਈਚਾਰਾ ਸਮਰਥਨ ਦੇਣ ਲਈ ਪਹੁੰਚਿਆ। ਜਗਜੀਤ ਸਿੰਘ ਡੱਲੇਵਾਲ ਨੂੰ ਨਮਾਜ਼ ਅਦਾ ਕੀਤੀ ਗਈ ਹੈ। ਮਲੇਰਕੋਟਲੇ ਤੋਂ ਆਏ ਨੇ, ਗੱਲਬਾਤ ਵੀ ਕਰਦੇ ਹਾਂ ਕਿ ਕਿਸਾਨ ਅੰਦੋਲਨ ਨੂੰ ਲੈ ਕੇ ਮੁਸਲਿਮ ਭਾਈਚਾਰਾ ਕੀ ਸੋਚਦਾ ਹੈ। ਸਭ ਤੋਂ ਪਹਿਲਾਂ ਆਪਣਾ ਨਾਂ ਸਰ।
ਮੇਰਾ ਨਾਮ ਮੁਹੰਮਦ ਪਰਵੇਜ਼ ਹੈ। ਅਸੀਂ ਸਿੱਖ ਮੁਸਲਿਮ ਸਾਂਝਾ ਮਲੇਰਕੋਟਲਾ ਵੱਲੋਂ ਪਹੁੰਚੇ ਹਾਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਸਾਨੂੰ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਤਾਂ ਕਿਵੇਂ ਅੰਦੋਲਨ ਨੂੰ ਲੈ ਕੇ ਮਲੇਰਕੋਟਲਾ ਵਿੱਚ ਕਿੱਦਾਂ ਦੇ ਮਾਹੌਲ ਨੇ? ਕਿਉਂਕਿ ਮਲੇਰਕੋਟਲੇ ਦਾ ਜਿਹੜਾ ਮੁਸਲਿਮ ਹੈ, ਚਾਹੇ ਹਿੰਦੁਸਤਾਨ ਦੇ ਵਿੱਚ ਮੁਸਲਿਮ ਰਹਿੰਦਾ, ਸਾਰਾ ਖੇਤੀ ਨਾਲ ਜੁੜਿਆ ਹੋਇਆ ਹੈ। ਖਾਸ ਕਰ ਜੇ ਮਲੇਰਕੋਟਲੇ ਦੀ ਪੰਜਾਬ ਵਿੱਚ ਗੱਲ ਕੀਤੀ ਜਾਵੇ ਤਾਂ ਮਲੇਰਕੋਟਲੇ ਦੀ ਜਿਹੜੀ ਸਬਜ਼ੀ ਹੈ, ਉਹ ਸਬਜ਼ੀ ਦਾ ਉਤਪਾਦਨ ਹੈ, ਉਹ ਸਭ ਤੋਂ ਵੱਧ ਮਲੇਰਕੋਟਲੇ ਦੇ ਵਿੱਚ ਹੁੰਦਾ ਹੈ। ਤਾਂ MSP ਦੀਆਂ ਜਿਹੜੀਆਂ ਡਿਮਾਂਡਸ ਨੇ, ਉਹਦੇ ਵਿੱਚ ਸਬਜ਼ੀਆਂ ਜਿਹੜੀਆਂ ਨੇ ਉਹ ਵੀ ਬਹੁਤ ਅਹਿਮ ਮੰਨੀਆਂ ਜਾਂਦੀਆਂ ਨੇ। ਉਹਨਾਂ ਉੱਤੇ MSP ਦੀ ਮੰਗ ਵੀ ਲਗਾਤਾਰ ਵੱਖ-ਵੱਖ ਕਿਸਾਨ ਜਥੇਬੰਦੀਆਂ ਕਰਦੀਆਂ ਰਹੀਆਂ ਨੇ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਨੇ, ਤਾਂ ਮੁਸਲਿਮ ਭਾਈਚਾਰਾ ਸਮੁੱਚੇ ਕਿਸਾਨ ਅੰਦੋਲਨ ਨੂੰ ਕਿਸ ਤਰ੍ਹਾਂ ਸਮਝਦਾ?
ਅਲਹਮਦੁਲਿল্ਲਾਹ ਰੱਬਿਲ ਆਲਮੀਨ। ਸਾਰੀਆਂ ਤਾਰੀਫਾਂ ਉਸ ਰੱਬ ਦੀਆਂ ਨੇ ਜਿਹੜਾ ਸਾਡੇ ਸਾਰੇ ਜਹਾਨ ਦਾ ਪਾਲਣਹਾਰ ਤੇ ਸਿਰਜਣਹਾਰ ਹੈ। ਉਸ ਰੱਬ ਨੂੰ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਵਾਹਿਗੁਰੂ, ਲਾਰਡ, ਗੋਡ ਆਦਿ ਨਾਮ ਨਾਲ ਜਾਣਿਆ ਜਾਂਦਾ ਹੈ। ਮਲੇਰਕੋਟਲੇ ਦੀ ਧਰਤੀ ਤੋਂ ਹਮੇਸ਼ਾ ਇੱਕ ਆਵਾਜ਼ ਉੱਠੀ ਉਧਰੀ ਰਹੀ ਹੈ, ਜਿਹੜੀ ਆਵਾਜ਼ ਆਪਣੇ ਨਵਾਬ ਮਲੇਰਕੋਟਲਾ ਨੇ ਛੋਟੇ ਸਾਹਿਬਜ਼ਾਦਿਆਂ ਦੇ ਸਮਰਥਨ ਦੇ ਵਿੱਚ ਮਾਰੀ ਸੀਗੀ। ਸਮੇਂ-ਸਮੇਂ ਤੇ ਜਦੋਂ ਵੀ ਵਧੀਕੀਆਂ ਹੋਈਆਂ ਹਨ ਪੰਜਾਬ ਦੇ ਵਿੱਚ ਜਾਂ ਕਿਤੇ ਵੀ, ਤਾਂ ਮਲੇਰਕੋਟਲੇ ਦੇ ਲੋਕਾਂ ਨੇ ਉਸ ਨੂੰ ਅੱਗੇ ਵੱਧ ਚੜ੍ਹ ਕੇ ਉਹਦੇ ਵਿੱਚ ਸਮਰਥਨ ਦਿੱਤਾ ਹੈ, ਤਾਂ ਕਿ ਜ਼ੁਲਮ ਦੇ ਖਿਲਾਫ ਹਮੇਸ਼ਾ ਖੜ੍ਹੇ ਰਹੇ ਹਨ। ਅਸੀਂ ਅੱਜ ਮਲੇਰਕੋਟਲੇ ਵੱਲੋਂ ਉਰੇ ਪਹੁੰਚੇ ਹਾਂ। ਆਪਣੇ ਜਗਮੀਤ ਸਿੰਘ ਡੱਲੇਵਾਲ ਜੀ ਤਕਰੀਬਨ ਸੁਣਨ ਨੂੰ ਆਇਆ ਕਿ 37 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਨੇ। ਤਾਂ ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜੀਆਂ ਵੀ ਆਪਣੀਆਂ ਕਿਸਾਨ ਭਰਾਵਾਂ ਦੀਆਂ ਡਿਮਾਂਡਸ ਨੇ, ਮੰਗਾਂ ਨੇ MSP ਨੂੰ ਲੈ ਕੇ, ਉਹ ਜਿਹੜੇ ਉਹਨਾਂ ਨੂੰ ਸੁਣਨ ਅਤੇ ਉਹਨਾਂ ਨੂੰ ਪੂਰੀਆਂ ਕਰਨ। ਕਿਉਂ? ਕਿਉਂਕਿ ਕਿਸਾਨ ਅੰਨਦਾਤਾ ਰਿਹਾ ਸ਼ੁਰੂ ਤੋਂ ਹੀ। ਮਲੇਰਕੋਟਲਾ ਇੱਕ ਜ਼ਰਖੇਜ਼ ਧਰਤੀ ਹੈ ਜਿੱਥੇ ਜਿਹੜਾ ਸਬਜ਼ੀਆਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪੂਰੇ ਪੰਜਾਬ ਕੀ, ਆਊਟ ਆਫ ਪੰਜਾਬ ਤੋਂ ਵੀ ਸਬਜ਼ੀਆਂ ਜਿਹੜੀਆਂ ਬਾਹਰ ਐਕਸਪੋਰਟ ਕੀਤੀਆਂ ਜਾਂਦੀਆਂ ਨੇ।
ਤੇ ਇਹਦੇ ਵਿੱਚ ਅਗਰ ਕਿਸਾਨ ਖੁਸ਼ਹਾਲ ਹੈ ਤਾਂ ਦੇਸ਼ ਖੁਸ਼ਹਾਲ ਹੈ। ਜੇ ਕਿਸਾਨ ਹੀ ਅਗਰ ਉਸ ਨੂੰ ਚਿੰਤਾ ਰਹੇਗੀ ਉਹਦੇ ਆਉਣ ਵਾਲੀ ਪੀੜ੍ਹੀ ਨੂੰ ਕਿਵੇਂ ਖੁਸ਼ਹਾਲ ਬਣਾਉਣਾ, ਤਾਂ ਦੇਸ਼ ਖੁਸ਼ਹਾਲ ਨਹੀਂ ਹੋ ਸਕਦਾ। ਔਰ ਵਿੱਚ ਦੇਖਿਆ ਜਾਵੇ, ਪੰਜਾਬ ਨੇ ਹਮੇਸ਼ਾ ਕੁਰਬਾਨੀਆਂ ਦਿੱਤੀਆਂ ਨੇ ਆਪਣੇ ਹੱਕ ਨੂੰ ਲੈਣ ਵਾਸਤੇ, ਤਾਂ ਮਲੇਰਕੋਟਲਾ ਹਮੇਸ਼ਾ, ਮਲੇਰਕੋਟਲਾ ਦੇ ਮੁਸਲਮਾਨ ਨੇ ਜਿਹੜੇ ਹਮੇਸ਼ਾ ਮੁਸਲਮਾਨ ਆਪਣੇ ਕਿਸਾਨ ਭਰਾਵਾਂ ਦੇ ਨਾਲ ਸ਼ੁਰੂ ਤੋਂ ਰਹੇ ਨੇ ਤੇ ਹੁਣ ਵੀ ਅਸੀਂ ਖੜ੍ਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਖੜ੍ਹੇ ਰਹਾਂਗੇ ਮੋਢੇ ਨਾਲ ਮੋਢਾ ਲਾ ਕੇ। ਕਿਸਾਨ ਅੰਦੋਲਨ ਦੇ ਵਿੱਚ ਜਦੋਂ ਆਪਣੇ ਕਿਸਾਨ ਵੀਰ ਦਿੱਲੀ ਗਏ ਨੇ, ਉੱਥੇ ਵੀ ਅਸੀਂ ਸ਼ੰਭੂ ਬਾਰਡਰ 'ਤੇ ਵੀ ਔਰ ਟਿੱਕਰੀ ਬਾਰਡਰ 'ਤੇ ਵੀ ਸਾਡਾ ਲੰਗਰ ਆ ਜਿਹੜਾ 13 ਮਹੀਨੇ ਚੱਲਦਾ ਰਿਹਾ। ਇਸ ਕਰਕੇ ਅਸੀਂ ਹੁਣ ਵੀ ਨਾਲ ਖੜ੍ਹੇ ਹਾਂ।
ਤਾਂ ਹੁਣ ਜਿਹੜੇ ਹੈ, ਹੁਣ ਕੀ ਸਥਿਤੀ ਹੈ ਮੁਸਲਿਮ ਭਾਈਚਾਰਾ ਇਸ ਅੰਦੋਲਨ ਦੇ ਨਾਲ? ਜਿਸ ਤਰ੍ਹਾਂ ਤੁਸੀਂ ਅੱਜ ਆਏ ਹੋ, ਕੀ ਅਗਲੇ ਦਿਨਾਂ ਵਿੱਚ ਹੋਰ ਕਾਫਲੇ ਵੀ ਇੱਥੇ ਪਹੁੰਚਣਗੇ, ਖਾਸ ਕਰ ਜੇ ਪੰਜਾਬ ਦੇ ਮਲੇਰਕੋਟਲਾ ਦੀ ਗੱਲ ਕਰ ਲਈ ਜਾਵੇ?
ਬਿਲਕੁਲ ਜੀ, ਬਿਲਕੁਲ, ਜਿਵੇਂ ਤੁਸੀਂ ਕਿਹਾ, ਆਉਣ ਵਾਲੇ ਸਮੇਂ 'ਚ ਜਦੋਂ ਵੀ ਸਾਨੂੰ ਆਵਾਜ਼ ਪਹੁੰਚੂਗੀ, ਮਲੇਰਕੋਟਲੇ ਦਾ ਜਿਵੇਂ ਪਹਿਲਾਂ ਨਾਲ ਖੜ੍ਹੇ ਸੀ, ਹੁਣ ਉਸੇ ਤਰ੍ਹਾਂ ਉਸ ਤੋਂ ਵੱਧ ਅਸੀਂ ਉੱਠ ਕੇ ਨਾਲ ਆਵਾਂਗੇ ਜੀ।
ਕਿਸਾਨ ਅੰਦੋਲਨ ਦੀ ਅਗਵਾਈ ਕਰ ਰਹੇ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਨੇ ਹੁਣ ਆਵਾਜ਼ ਮਾਰਨ ਦਾ ਸਮਾਂ ਨਹੀਂ ਹੈ, ਸਮੁੱਚੇ ਪੰਜਾਬ ਨੂੰ, ਸਮੁੱਚੇ ਹਿੰਦੁਸਤਾਨ ਨੂੰ ਉੱਠ ਕੇ ਖਨੌਰੀ ਤੇ ਸ਼ੰਭੂ ਆ ਜਾਣਾ ਚਾਹੀਦਾ।
ਬਿਲਕੁਲ, ਤੁਹਾਡੀ ਬਾਤ ਬਿਲਕੁਲ ਦਰੁਸਤ ਹੈ। ਅਸੀਂ ਵੀ ਅੱਜ ਆਵਾਜ਼ 'ਤੇ ਨਹੀਂ ਆਏ ਸੀ ਬਿਨਾਂ ਅਸੀਂ ਦੇਖੇ ਵੀ ਕਿ ਜਿਹੜੇ ਜਗਮੀਤ ਸਿੰਘ ਡੱਲੇਵਾਲ ਜੀ ਨੇ, ਉਹਨਾਂ ਨੂੰ ਅਸੀਂ ਦੇਖ ਰੇਖ ਦੇ ਵਿੱਚ ਅਸੀਂ ਸਾਰਾ ਪੂਰਾ ਮਲੇਰਕੋਟਲਾ ਅਸੀਂ ਲਿਆਉਣ ਨੂੰ ਤਿਆਰ ਹਾਂ ਔਰ ਇਨਸ਼ਾਅੱਲਾ ਅਸੀਂ ਆਵਾਂਗੇ, ਅੱਗੇ ਨੂੰ ਵੀ ਆਵਾਂਗੇ ਜ਼ਰੂਰ।
ਕਾਕਾ ਸਿੰਘ ਕੋਟੜਾ ਜੁੜੇ ਨੇ। ਕਾਕਾ ਸਿੰਘ ਜੀ, ਮੁਸਲਿਮ ਭਾਈਚਾਰੇ ਵੱਲੋਂ ਹਮਾਇਤ ਦਿੱਤੀ ਗਈ ਹੈ ਔਰ ਅਗਲੇ ਦਿਨਾਂ ਦੇ ਵਿੱਚ ਇਹਨਾਂ ਦੇ ਵੱਡੇ ਜਥੇ ਜਿਹੜੇ ਨੇ, ਇਹਨਾਂ ਨੇ ਕਿਹਾ ਕਿ ਉਹ ਵੀ ਇੱਥੇ ਆ ਰਹੇ ਨੇ। ਸਮੁੱਚੇ ਮਾਮਲੇ ਨੂੰ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਤੁਹਾਡੇ ਅੰਦੋਲਨ ਨੂੰ ਜਿਹੜੀ ਹੈ ਲਗਾਤਾਰ ਸਮੁੱਚੇ ਭਾਰਤ ਤੋਂ ਹਮਾਇਤ ਮਿਲ ਰਹੀ ਹੈ?
ਵੇਖੋ, ਪਹਿਲੀ ਗੱਲ ਤਾਂ ਮੈਂ ਸਰਦਾਰ ਜਗਜੀਤ ਸਿੰਘ ਡੱਲੇਵਾਲ 26 ਤਰੀਕ ਤੋਂ ਮਰਨ ਵਰਤ 'ਤੇ ਬੈਠੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਉਹਨਾਂ ਦਾ ਮੈਸੇਜ ਜਿਹੜਾ ਦੁਨੀਆ ਪੱਧਰ ਤੇ ਗਿਆ, ਜਿਹੜੀ ਲੜਾਈ ਹੈ ਉਹ ਇਕੱਲੇ ਡੱਲੇਵਾਲ ਸਾਹਿਬ ਦੀ ਨਹੀਂ, ਉਹ ਸਾਰਿਆਂ ਦੀ ਆਪਣੇ ਦੀ ਰਲ ਕੇ ਹੈ। ਖਾਸ ਕਰਕੇ ਜਿਹੜੀ ਧਰਤੀ ਤੋਂ ਮਲੇਰਕੋਟਲੇ ਤੋਂ ਸਾਡੇ ਕਿਸਾਨ ਵੀਰ ਆਏ ਨੇ, ਉੱਥੋਂ ਤੇ ਜਿਹੜੇ ਆਪਾਂ ਕਹਿੰਦੇ ਵੀ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਚਾਹੀਦਾ। ਕੇਂਦਰ ਨਾਲ ਲੜਾਈ ਆ, ਸਰਕਾਰ ਮੂੰਹ ਖੋਲ ਰਹੀ, ਚੁੱਪ ਹੈ। ਇਸ ਸਮੇਂ ਦੇ ਵਿੱਚ ਆ ਕੇ ਜਿਹੜੀ ਬੀਜੇਪੀ ਦਾ ਭੁਲੇਖਾ ਸੀਗਾ, ਸਰਕਾਰ ਨੂੰ ਭੁਲੇਖਾ ਸੀ ਵੀ ਇਹ ਤਾਂ ਇਕੱਲੇ ਪੰਜਾਬ ਵਾਲਿਆਂ ਦਾ ਹੈ, ਇਹ ਇਕੱਲੇ ਸਿੱਖਾਂ ਦਾ ਹੈ, ਅੱਜ ਇਸ ਗੱਲ ਨੇ ਸਾਬਤ ਕਰਤਾ ਕਿ ਸਮੁੱਚੀ ਸਾਡੀ ਕਿਸਾਨੀ, ਜਿਹੜੀਆਂ ਆਪਾਂ ਇਦੋਂ ਪਹਿਲਾਂ ਅਰਦਾਸਾਂ ਕੀਤੀਆਂ ਕਿ ਸਾਰੇ ਧਰਮਾਂ ਵਾਲੇ, ਈਸਾਈ, ਹਿੰਦੂ, ਸਿੱਖ, ਈਸਾਈ, ਜੋ ਵੀ ਆਪਦੇ ਆਪਦੇ ਧਰਮਾਂ ਦੇ ਵੀ ਡੱਲੇਵਾਲ ਸਾਹਿਬ ਦੀ ਤੇ ਮੋਰਚੇ ਦੀ ਚੜ੍ਹਦੀ ਕਲਾ ਲਈ, ਉਹਦੇ ਵਿੱਚੋਂ ਸਾਰਿਆਂ ਨੇ ਦੇਖੋ ਇੱਥੇ ਨਮਾਜ਼ ਪੜ੍ਹਨੀ, ਇੱਥੇ ਪਾਠ ਪੜ੍ਹਨੇ, ਇੱਥੇ ਧਰਮ ਦੇ ਕਰਨੇ, ਇੱਕ ਮੈਂ ਸਾਡਾ ਭਾਈਚਾਰਾ ਕਾਇਮ ਰੱਖਣਾ। ਇਸ ਸਮੇਂ ਜਦੋਂ ਭਾਈਚਾਰਾ ਸਾਡਾ ਕਾਇਮ ਹੈ, ਫਿਰ ਹਕੂਮਤਾਂ ਜਦੋਂ ਹਮਲਾ ਕਰਦੀਆਂ ਤੇ ਫਿਰ ਸਾਰੇ ਇਕੱਠੇ ਆ, ਸਰਕਾਰਾਂ ਪਿੱਛੇ ਮੁੜ ਜਾਂਦੀਆਂ ਨੇ। ਉਹ ਚਾਹੇ ਭਾਵੇਂ ਕਿੱਡੀ ਵੀ ਕਿੱਡੀ ਮੰਗ ਹੋਵੇ, ਜਦੋਂ ਸਾਡੇ ਸਿਰ ਜੁੜ ਗਏ ਨਾ, ਅਸੀਂ ਫਿਰ ਸਰਕਾਰਾਂ ਨੂੰ ਪਿੱਛੇ ਮੋੜ ਲੈਂਦੇ ਹਾਂ। ਮੈਂ ਦੋਨੇ ਫੋਰਮ ਵੱਲੋਂ, ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਵੱਲੋਂ, ਕਿਉਂਕਿ ਮੈਂ ਸੂਬਾ ਜਨਰਲ ਸਕੱਤਰ ਹੋਣ ਦੇ ਨਾਤੇ ਇਹ ਸਾਰਾ ਜਿਹੜਾ ਆਏ ਨੇ, ਇਹਨਾਂ ਨੇ ਉਸ ਸਮੇਂ ਦੇ ਵਿੱਚ ਆਪਦੇ ਧਰਮ ਦੇ ਨਾਲ ਨਮਾਜ਼ ਪੜ੍ਹ ਕੇ ਵੀ ਇੱਕ ਅਪੀਲ ਕੀਤੀ ਹੈ, ਪਰਮਾਤਮਾ ਸ਼ਕਤੀ ਵਰਤੇ, ਹੈ ਨਾ। ਤੇ ਮੈਨੂੰ ਖਾਸ ਕਰਕੇ ਇੱਕ ਸੁਨੇਹਾ ਪੂਰੇ ਭਾਰਤ 'ਚ ਖਾਸ ਕਰਕੇ ਕਿਰਤੀ ਲੋਕਾਂ ਨੂੰ, ਅਸੀਂ ਖੇਤੀ ਕਰਨ ਵਾਲੇ ਲੋਕਾਂ ਨੂੰ। ਇਹ ਇਸ ਸਮੇਂ ਜਿਹੜਾ ਆਇਆ, ਮੈਂ ਇਹਨਾਂ ਦਾ ਦੋਨਾਂ ਦਾ ਫੋਰਮਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਦਾ ਅਸੀਂ ਲੱਗੇ ਸਮੇਂ 'ਚ ਦਿੱਲੀ ਵੀ ਕਿਤੇ ਵੀ ਇਹਨਾਂ ਵੱਲੋਂ ਜਿਹੜੇ ਨਾਲ ਲੰਗਰ ਵੀ ਲੱਗਣੇ, ਸਪੈਸ਼ਲ ਲੰਗਰ ਵੀ ਲੱਗਦੇ ਆ। ਕੋਈ ਗੱਲ ਨਹੀਂ, ਇਕੱਲੇ ਸਿੱਖੀ ਸਿਧਾਂਤ ਨਹੀਂ, ਸਾਰੇ ਜਿਹੜੇ ਅਸੀਂ ਭਾਈਚਾਰਾ ਖੇਤੀ ਕਰਨ ਵਾਲੇ, ਅਸੀਂ ਸਾਡੇ ਲੰਗਰ ਸਾਡੇ ਸਾਂਝੇ ਰਹੇ ਨੇ ਉੱਥੇ ਸਿੰਘੂ ਬਾਰਡਰ ਤੇ ਵੀ, ਟਿੱਕਰੀ ਬਾਰਡਰ ਤੇ ਵੀ, ਅੱਜ ਵੀ ਜਿਹੜੇ ਇੱਥੇ ਆਏ ਆ, ਇਹ ਕਹਿ ਸਕਦੇ ਆ ਕਿ ਭਾਵੇਂ ਖੜੇ ਖਨੌਰੀ ਆ, ਖੜੇ ਅਸੀਂ ਭਾਵੇਂ ਖਨੌਰੀ ਆ, ਪਰ ਤਸਵੀਰ ਉਹੀ ਹੈ ਸਾਡੀ, ਤਸਵੀਰ ਸਾਡੀ ਸਾਂਝੀ ਹੈ।
ਬਿਲਕੁਲ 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 ਬਿਲਕੁਲ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ।
ਮਲੇਰਕੋਟਲੇ ਤੋਂ ਮੁਸਲਿਮ ਭਾਈਚਾਰਾ ਪਹੁੰਚਿਆ ਹੈ, ਕਿਸਾਨ ਅੰਦੋਲਨ ਨੂੰ ਹਮਾਇਤ ਦਿੱਤੀ ਗਈ ਹੈ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਗੱਲ ਕੀਤੀ ਹੈ ਕਿ 2020 21 ਦੇ ਅੰਦੋਲਨ ਵਿੱਚ ਵੀ ਮੁਸਲਿਮ ਭਾਈਚਾਰੇ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਤੇ ਹੁਣ ਖਨੌਰੀ ਤੇ ਸ਼ੰਭੂ ਬਾਰਡਰ ਦੇ ਵਿੱਚ ਜਿਹੜਾ ਅੰਦੋਲਨ ਚੱਲ ਰਿਹਾ ਤਾਂ ਇਸ ਵਿੱਚ ਵੀ ਉਹ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਦੇ ਨਾਲ ਖੜਨਗੇ। ਤੁਸੀਂ the unmute ਦੇ ਨਾਲ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।